ਜੀਸਸ।
ਹਾਂਜੀ
ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਆ ਤੁਸੀਂ?
ਹਾਂਜੀ, ਮੰਮੀ ਪਾਪਾ ਜੀ ਨੂੰ ਜੈ ਮਸੀਹ ਦੀ ਪਹਿਲਾਂ। ਹਾਂਜੀ, ਅਸੀਂ ਮਖੂ ਤੋਂ ਆਏ ਜੀ, ਈਸਾ ਨਗਰੀ ਦੇ ਵਿੱਚੋਂ ਹੀ।
ਆਵਾਜ਼ ਆ ਰਹੀ ਸਾਰਿਆਂ ਨੂੰ? ਪਿੱਛੇ ਸੁਣਾਈ ਦੇ ਰਹੀ? ਨਹੀਂ ਸੁਣਾਈ ਦੇ ਰਹੀ? ਲਾਸਟ ਤੇ ਉਸ ਮਾਈਕ ਦੀ ਆਵਾਜ਼। ਹਾਂਜੀ,
ਹਾਂ, ਹੈਲੋ, ਹਾਂਜੀ, ਜੈ ਮਸੀਹ ਦੀ ਮੰਮਾ ਪਾਪਾ ਜੀ ਨੂੰ। ਅਸੀਂ ਈਸਾ ਨਗਰੀ ਤੋਂ ਮਖੂ ਤੋਂ ਹੀ ਆਏ ਜੀ। ਤੇ ਮੈਂ ਹਸਪੀਟਲ ਦੇ ਵਿੱਚ ਐਡਮਿਟ ਸੀਗੀ ਛੇ ਦਿਨ ਤੋਂ। ਤੇ ਹਾਂਜੀ, ਮੇਰੇ ਵਿੱਚ ਬਲੱਡ ਤਿੰਨ ਗ੍ਰਾਮ ਹੀ ਸਾਰਾ ਰਹਿ ਗਿਆ ਸੀਗਾ ਤੇ ਛੇ ਬੋਤਲਾਂ ਮੈਨੂੰ ਚੜ੍ਹ ਚੁੱਕੀਆਂ ਸੀਗੀਆਂ ਬਲੱਡ ਦੀਆਂ।
ਕਿਉਂ? ਜੀ।
ਤੇ ਮੰਗਲਵਾਰ ਨੂੰ ਮੇਰਾ ਆਪਰੇਸ਼ਨ ਸੀ ਤਿੰਨ ਵਜੇ ਨੂੰ, ਤੇ ਮੈਨੂੰ ਡਾਕਟਰ ਨੇ ਸਕੈਨਾਂ ਕਰਨ ਭੇਜਿਆ ਉੱਥੇ ਜੀਰੇ ਵਿੱਚ।
ਹੂੰ
ਤੇ ਮੈਂ ਜਾਂਦੀ ਇਸ ਜਗ੍ਹਾ ਤੋਂ ਲੰਘੀ ਜਦੋਂ ਗੱਡੀ ਦੇ ਵਿੱਚੋਂ, ਤੇ ਮੈਂ ਕਿਹਾ ਪ੍ਰਭੂ ਮੈਂ ਸਹੀ ਸਲਾਮਤ ਰਵਾਂ ਤੇ ਮੈਂ ਆਪਦੇ ਬੱਚਿਆਂ ਦੇ ਵਿੱਚ ਜਦੋਂ ਆਵਾਂ, ਮੈਂ ਪਹਿਲਾਂ ਭਵਨ ਦੇ ਵਿੱਚ ਇੱਥੇ ਆਵਾਂ। ਮੈਂ ਜੇ ਇਹ ਗੱਲ
ਤੁਸੀਂ ਉਦਾਂ ਨਹੀਂ ਪਹਿਲਾਂ ਭਵਨ ਆਉਂਦੇ ਨਹੀਂ?
ਨਹੀਂ ਜੀ, ਅਸੀਂ ਭਵਨ ਨਹੀਂ ਸੀ ਆਉਂਦੇ।
ਅੱਛਾ,
ਤੇ ਜਦੋਂ ਅਸੀਂ ਸਕੈਨਾਂ ਕਰਾਉਣ ਗਏ, ਵਾਪਸ ਆਏ ਤੇ ਸੰਤ ਜੀ ਉਸ ਜਗ੍ਹਾ ਤੇ ਫਿਰ ਇਹ ਖੜੇ ਹੋਏ ਸੀਗੇ ਜਿਸ ਜਗ੍ਹਾ ਤੇ ਇਹਨਾਂ ਨੇ ਬਪਤਿਸਮੇ ਕਰਨੇ ਸੀਗੇ ਸੰਤ ਜੀ ਨੇ। ਤੇ ਮੈਂ ਗੱਡੀ ਵਾਲੇ ਨੂੰ ਕਿਹਾ ਗੱਡੀ ਰੋਕੋ, ਮੈਂ ਸੰਤ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ ਕਿ ਕੱਲ੍ਹ ਮੇਰਾ ਆਪਰੇਸ਼ਨ ਆ ਤੇ ਸਹੀ ਸਲਾਮਤ ਹੋ ਜਾਊਗਾ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਸੰਤ ਜੀ ਨੂੰ ਤੋਂ ਪ੍ਰੇਅਰ ਹੀ ਕਰਾਉਂਦੇ ਤੁਹਾਡੇ ਲਈ। ਤੇ ਮੈਂ ਕਿਹਾ ਠੀਕ ਆ ਜੀ। ਮੈਂ ਰੋਂਦੀ ਹੋਈ ਸੀ ਗੱਡੀ ਵਿੱਚ ਬੈਠੀ, ਤੇ ਪਾਪਾ ਜੀ ਨੇ ਮੇਰੇ ਤੇ ਪ੍ਰੇਅਰ ਕੀਤੀ। ਤੇ ਬਾਅਦ ਚੋਂ ਪਾਪਾ ਜੀ ਕਹਿੰਦੇ ਬੇਟੀ ਕੋਈ ਨਹੀਂ, ਤੂੰ ਨੀਚੇ ਪੈਰ ਰੱਖੋ ਤੁਸੀਂ ਧਰਤੀ ਦੇ ਉੱਤੇ। ਜਦ ਮੈਂ ਪੈਰ ਰੱਖਿਆ ਧਰਤੀ ਤੇ, ਤੇ ਪਾਪਾ ਜੀ ਨੇ ਮੈਨੂੰ ਕਿਹਾ ਵੀ ਅੱਗੇ ਜਾਓ, ਤੇ ਮੈਂ ਅੱਗੇ ਗਈ। ਫਿਰ ਪਾਪਾ ਜੀ ਕਹਿੰਦੇ ਪਿੱਛੇ ਆਓ।
ਗੱਡੀ 'ਚ ਕਿਉਂ ਬੈਠੇ ਹੋਏ ਸੀ?
ਹਾਂਜੀ, ਗੱਡੀ 'ਚ ਬੈਠੇ ਸੀ। ਮੈਨੂੰ ਬਲੀਡਿੰਗ ਬਹੁਤ ਜ਼ਿਆਦਾ ਹੋ ਰਹੀ ਸੀ ਕਿਉਂਕਿ ਮੇਰੇ ਅੰਦਰ ਦੀ ਸਕੈਨ ਹੋਈ ਸੀਗੀ ਕੈਮਰਾ ਪਾ ਕੇ।
ਕੈਮਰਾ ਪਾ ਕੇ? ਅੱਛਾ।
ਹਾਂਜੀ,
ਤੇ ਰਸੌਲੀ?
ਰਸੌਲੀ ਮਤਲਬ ਕਿ ਰਸੌਲੀ ਸੀ ਨਾ ਜਦੋਂ, ਤੇ ਉਹਨਾਂ ਨੇ ਕਿਹਾ ਸੀ ਵੀ ਇੱਕ ਉੱਪਰਲੀ ਸਕੈਨ, ਇੱਕ ਦਿਲ ਦੀ ਸਕੈਨ ਤੇ ਇੱਕ ਅੰਦਰਲੀ ਸਕੈਨ ਹੋਣੀ ਸੀਗੀ।
ਹਾਂ, ਓਹੋ।
ਤੇ ਜਦ ਮੈਂ ਮੈਨੂੰ ਪਾਪਾ ਜੀ ਨੇ ਕਿਹਾ ਕਿ ਨੀਚੇ ਉਤਰੋ, ਨੀਚੇ ਉਤਰੀ, ਪਾਪਾ ਜੀ ਨੇ ਮੇਰੇ ਤੇ ਪ੍ਰੇਅਰ ਕੀਤੀ ਤੇ ਪਾਪਾ ਜੀ ਨੂੰ ਦੱਸੀ ਸਾਰੀ ਪ੍ਰੋਬਲਮ ਜਦੋਂ ਵੀ ਇਸ ਤਰ੍ਹਾਂ ਕਰਕੇ ਆਹ ਗੱਲ। ਪਾਪਾ ਜੀ ਕਹਿੰਦੇ ਇਹ ਤੁਸੀਂ ਤਾਂ ਬਲੱਡ ਇਹ ਦੁਸ਼ਟ ਨੂੰ ਚੜਾ ਰਹੇ ਆ, ਇਹ ਬੇਟੀ ਨੂੰ ਥੋੜ੍ਹੀ, ਬੇਟੀ ਤਾਂ ਖੁਦ ਲੋਕਾਂ ਨੂੰ ਦੇਣ ਵਾਲੀ ਬਲੱਡ ਹੋਵੇਗੀ, ਕਿਉਂ ਬੇਟੀ ਨੂੰ ਮਤਲਬ ਕਿ ਇਹ ਗੱਲ ਬਣ ਰਹੀ ਆ। ਤੇ ਜਦ ਇਹ ਗੱਲ ਕਹੀ ਤੇ ਪਾਪਾ ਜੀ ਪ੍ਰੇਅਰ ਕਰਕੇ ਤੇ ਐ ਨੂੰ ਵਾਪਸ ਆ ਗਏ। ਪਾਪਾ ਜੀ ਦਾ ਪਿੱਛਾ ਸੀ ਮੇਰੇ ਵੱਲ ਨੂੰ, ਤੇ ਪਾਪਾ ਜੀ ਨੇ ਸ਼ਬਦ ਬੋਲਿਆ ਹੱਥ ਖੜਾ ਕਰਕੇ, ਬੇਟੀ ਟਾਈਮ ਲੈ ਆਪਰੇਸ਼ਨ ਦਾ। ਮੈਂ ਕਿਹਾ ਠੀਕ ਆ ਪਾਪਾ ਜੀ, ਜੋ ਤੁਸੀਂ ਕਹਿ ਤਾ ਉਹ ਮੈਂ ਰਿਸੀਵ ਕਰ ਲਿਆ। ਅਸੀਂ ਜਾ ਕੇ ਸਾਰਿਆਂ ਨੇ ਸਲਾਹ ਕੀਤੀ, ਮੈਂ ਆਪਦੇ ਪਤੀ ਨਾਲ ਗੱਲ ਕੀਤੀ, ਮੇਰਾ ਪਤੀ ਗੱਡੀ ਲੈ ਕੇ ਗਿਆ ਹੋਇਆ, ਤੇ ਉਹਦੇ ਨਾਲ ਸਲਾਹ ਕੀਤੀ ਵੀ ਪਾਪਾ ਜੀ ਨੇ ਜੋ ਸ਼ਬਦ ਬੋਲਿਆ ਉਹ ਸੱਚ ਹੋਏਗਾ, ਆਪਾਂ ਨਹੀਂ ਆਪਰੇਸ਼ਨ ਕਰਾਉਣਾ।
ਸੁਣੋ, ਆਪਾਂ ਦੇਖਦੇ ਹਾਂ ਉਹ ਉਹ ਵੀਡੀਓ ਕਿ ਜਦੋਂ ਇਹ ਮਿਲੇ, ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਸਥਾਨ ਤੇ ਆ ਰਹੇ ਆ, ਮੈਂ ਅਕਸਰ ਹੀ ਦੱਸਦਾ ਤੁਹਾਨੂੰ, ਕਈ ਵਾਰ ਆਪਾਂ ਨੂੰ ਲੱਗਦਾ ਸਿੰਪਲ ਆਪਾਂ ਚਰਚ ਜਾ ਰਹੇ ਹਾਂ, ਪਰ ਜਿੱਥੇ ਤੁਸੀਂ ਬੈਠੇ ਆ, ਜਿੱਥੇ ਖੜੇ ਆ, ਇਹ ਧਰਤੀ ਕੀ ਆ, ਇਹ ਤੁਹਾਨੂੰ ਅੱਜ ਪਤਾ ਲੱਗਣਾ ਅੱਛੇ ਤਰੀਕੇ ਦੇ ਨਾਲ। ਇਹ ਬੀਬੀ ਕਦੀ ਸੰਡੇ ਚਰਚ ਨਹੀਂ ਆਏ। ਕਿੰਨੇ ਸਾਲ ਤੋਂ ਮਸੀਹ ਚ ਆ ਤੁਸੀਂ?
ਅਸੀਂ ਤੀਹ ਪੱਚੀ ਸਾਲ ਤੋਂ ਚਰਚ ਹੀ ਜਾਂਦੇ ਹਾਂ।
ਪੱਚੀ ਤੀਹ ਸਾਲ ਤੋਂ ਮਸੀਹ ਚ ਆ, ਚਰਚ ਹੀ ਜਾਂਦੇ ਆ। ਪੇਟ 'ਚ ਰਸੌਲੀ ਬਣੀ ਔਰ ਰਸੌਲੀ ਦੀ ਵਜ੍ਹਾ ਕਰਕੇ ਬਲੀਡਿੰਗ ਲਗਾਤਾਰ ਹੁੰਦੀ ਸੀ ਔਰ ਇਹਨੂੰ ਇਹਨਾਂ ਨੂੰ ਦੁਸ਼ਟ ਆਤਮਾ ਦੀ ਪ੍ਰੋਬਲਮ ਸੀ ਔਰ ਉਹ ਦੁਸ਼ਟ ਆਤਮਾ ਨੇ ਇਹਨਾਂ ਨੂੰ ਭਵਨ 'ਚ ਆਉਣ ਨਹੀਂ ਦਿੱਤਾ। ਆ ਇੱਥੇ ਨਾਲ ਹੀ ਰਹਿੰਦੇ ਆ ਈਸਾ ਨਗਰੀ ਤੇ ਇੱਥੋਂ ਸਿਰਫ ਸਕੈਨ ਕਰਾ ਕੇ ਆਏ ਸੀ ਤੇ ਜਾ ਰਹੇ ਸੀ ਹਸਪੀਟਲ ਜਿਹੜੇ ਚ ਦਾਖਲ ਸੀਗੇ ਕਿ ਆਪਣਾ ਕੱਲ ਨੂੰ ਆਪਰੇਸ਼ਨ ਹੋਣਾ ਤਿੰਨ ਵਜੇ। ਪਰ ਅਚਾਨਕ ਬਪਤਿਸਮੇ ਦੇ ਲਈ ਤਿਆਰੀ ਹੋ ਰਹੀ ਔਰ ਜਿਹੜਾ ਡਰਾਈਵਰ ਸੀ ਆਪਣੇ ਪਰਿਵਾਰ ਦਾ, ਜਾਨੋ ਭਵਨ ਚ ਆਉਂਦੇ ਆ, ਉਹਨਾਂ ਨੇ ਕਿਹਾ ਕਿ ਹੈਗੇ ਆ ਫਾਦਰ ਸਾਹਿਬ, ਆ ਜਾਓ ਆਪਾਂ ਪ੍ਰੇਅਰ ਕਰਾ ਲਈਏ। ਕਿੱਥੇ ਆ ਉਹ ਵੀਡੀਓ? ਕੀ ਹੋਇਆ ਅਚਾਨਕ? ਸ਼ਾਇਦ ਪਤਾ ਨਹੀਂ ਇਹਨਾਂ ਨੇ ਕਿੱਦਾਂ ਬਣਾ ਲਈ ਹੈ, ਕਿਉਂਕਿ ਇਹਨਾਂ ਨੂੰ ਪਤਾ ਕਿ ਇਸ ਸਥਾਨ ਤੇ ਜਿਵੇਂ ਮੈਂ ਕਹਿੰਦਾ ਨਾ, ਖੂਹ ਚ ਡਿੱਗੀ ਇੱਟ ਤੇ ਮਹਾਅਭਿਸ਼ੇਕ ਚ ਆਇਆ ਬੰਦਾ ਸੁੱਕਾ ਨਹੀਂ ਜਾਂਦਾ। ਤੁਸੀਂ ਸੁਣਿਆ ਹੈ ਕਿ ਮੈਨੂੰ ਮਿਲਿਆ ਤੇ ਫਿਰ ਹੋ ਹੀ ਨਹੀਂ ਸਕਦਾ ਉਹਦਾ ਬਦਲਾਵ ਨਾ ਹੋਵੇ।
ਤੇਰਾ ਲੱਖ ਲੱਖ ਸ਼ੁਕਰ ਪ੍ਰਭੂ ਯੀਸ਼ੂ, ਤੇਰਾ ਧੰਨਵਾਦ।
ਨਾ ਨਾ ਨਾ, ਇਹ ਚਿਹਰੇ ਤੇ ਪ੍ਰਭੂ ਯਿਸੂ ਦਾ ਚਿਹਰਾ, ਇਹ ਇਹ ਮਹਾ ਸਾਮਰਥ ਮੇਰੇ ਪਰਮੇਸ਼ਵਰ ਦੀ ਹੈ ਜਿਹੜਾ ਰੋਂਦਿਆਂ ਨੂੰ ਹਸਾਉਣ ਆਇਆ। ਉਹ ਮਿਲਦਾ ਰਿਹਾ ਲੋਕਾਂ ਨੂੰ, ਦੁਖੀ ਨੂੰ ਮਿਲਦਾ ਸੀ, ਉਹਨੂੰ ਸੁਖੀ ਕਰਕੇ ਤੋਰਦਾ ਸੀ।
ਹਾਲੇਲੂਇਆ ਪ੍ਰਭੂ ਜੀ ਤੇਰਾ
ਪਰ ਪਰ ਜਿਨ੍ਹਾਂ ਦੇ ਸ਼ਬਦ ਇਹ ਜਦੋਂ ਬੀਬੀ ਨੂੰ ਗੱਡੀ ਦੇ ਵਿੱਚ ਉਹਨਾਂ ਦੱਸਿਆ ਕਿ ਮੈਂ ਕਿਹਾ ਲਿਓ, ਕਹਿੰਦੇ ਨਹੀਂ ਜੀ ਉਤਰ ਨਹੀਂ ਸਕਦੇ, ਉਹਨਾਂ ਦੇ ਬਲੀਡਿੰਗ ਹੋ ਰਹੀ ਹੈ, ਰਸੌਲੀ ਹੈ, ਤੇ ਤੁਸੀਂ ਉੱਥੇ ਹੀ ਜਾ ਕੇ ਗੱਡੀ 'ਚ ਪ੍ਰੇਅਰ ਕਰ ਦਿਓ।
ਤੇਰਾ ਧੰਨਵਾਦ।
ਦੇਖਾਂਗੇ ਅਗਰ ਜੇ
सारी शक्ति पे इख्तियार दिया है। आपने कहा बीमारों को चंगा करो, दुष्ट आत्मा को निकालो। रोगियों के हाथ रखेंगे वो चंगे होंगे। तेरी महासामर्थ इसीलिए आई मेरे परमेश्वर। आज इस बेटी का इस जगह पे आना चंगाई के बाद तेरी महासामर्थ से भरता हूँ और सब अशुद्ध प्रभाव को दूर करता हूँ। बोलता हूँ दुष्ट आत्मा, छोड़ दे इसको, छोड़ दे इसको। Leave in the name of Jesus of Nazareth. Free in the name of Jesus. Free in the name of Jesus.
ਫ੍ਰੀ ਨੂੰ ਆਜੋ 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 ਆਜੋ। ਕਿੱਦਾਂ ਲੱਗਦਾ ਸਰੀਰ ਹੁਣ? ਕੋਈ ਨਹੀਂ, ਪਰਮੇਸ਼ਰ ਨੇ ਦਇਆ ਕਰ ਦੇਣੀ। ਉਹਦੇ ਪੇਟ ਤੇ ਹੱਥ ਰੱਖ। ਯਿਸੂ ਜੀ ਦੇ ਨਾਮ ਹੱਥ ਛੋੜ ਦੇ, ਛੋੜ ਦੇ, ਚੱਲਦਾ ਰਹੇ। ਓਏ ਦੁਸ਼ਟ ਆਤਮਾ, ਛੋੜ ਦੇ, ਛੋੜ ਦੇ, ਛੋੜ ਦੇ।
ਆ ਆ ਆ ਬੜੇ ਚਿਰ ਤੋਂ ਹੀ, ਬਹੁਤ ਚਿਰ ਤੋਂ।
ਛੱਡ। ਹਟ। ਕਿੰਨੇ ਚਿਰ ਤੋਂ ਫੜਿਆ ਨੂੰ ਹੈ? ਬਿਮਾਰੀ ਕਿਹੜੀ ਲਾਈ?
ਆਏ ਰਸੌਲੀ ਦੀ ਮੈਂ ਲਾਈ ਆ।
ਬਿਮਾਰੀ ਕਿਹੜੀ ਲਾਈ? ਅੱਛਾ, ਮੇਰਾ ਇੱਥੋਂ ਨਹੀਂ ਤੈਨੂੰ ਪਤਾ ਸੀ ਅੱਜ ਫੜਿਆ ਜਾਣਾ।
ਮੈਂ ਤਾਈਆਂ ਤਾਂ ਇੱਥੇ ਲੈ ਕੇ ਨਹੀਂ ਸੀ ਇਹਨੂੰ ਆਉਂਦਾ।
ਅੱਛਾ, ਪਰ ਜਿਹਦੀ ਇਹ ਬੇਟੀ ਆ, ਜਿਹਦੀ ਇਹ ਦੇਹ ਆ, ਉਹ ਇੱਥੇ ਲੈ ਕੇ ਆਉਂਦਾ ਲੋਕਾਂ ਨੂੰ। ਇਹਨੂੰ ਵੀ ਲੈ ਕੇ ਆਇਆ। ਚੱਲ, ਤੈਨੂੰ ਇਹਦੇ ਪੇਟ ਚੋਂ ਰਿਮੂਵ ਕਰਦਾ। ਤੂੰ ਰਸੌਲੀ ਬਣ ਕੇ ਬੈਠਾ। ਚੱਲ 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 ਚੱਲ, ਤੂੰ ਰਸੌਲੀ ਬਣ ਕੇ ਬੈਠਾ। ਕਿੰਨੇ ਸਾਲ ਹੋ ਗਏ ਤੈਨੂੰ? ਹੈ,
ਵੀਹ ਸਾਲ
ਵੀਹ ਸਾਲ ਹੋ ਗਏ। ਹੋਰ ਕਿਤੇ ਕਿਤੇ?
ਬੜੇ ਜਣੇ ਸੀ।
ਅੱਛਾ, ਕਿਹੜੇ ਕਿਹੜੇ ਨੁਕਸਾਨ ਕੀਤੇ ਹੋਰ?
ਇਹਨਾਂ ਦੇ ਇਹਨਾਂ ਦੇ ਤੇ ਮੈਂ ਬੜੇ ਕੀਤੇ।
ਹਾਂ। ਅੱਛਾ, ਚੱਲ ਹੁਣ ਤੇਰਾ ਅੰਤ ਆ ਗਿਆ ਫਿਰ, ਪਤਾ ਤੈਨੂੰ?
ਹਾਂ, ਪਤਾ ਮੈਂ
ਚੱਲ, ਤੇਰੇ ਸਰੀਰ ਨੂੰ ਛੱਡਣਾ ਤੂੰ?
ਛੱਡ ਦੂੰ ਮੈਂ।
ਚੱਲ, ਚੀਕ ਮਾਰ ਔਰ ਭੱਜ ਜਾ।
ਜਿਹਨੇ ਕਹਿਤਾ ਵੀ ਮੈਨੂੰ ਦਰਸ਼ਨ ਕਰਾ ਦੇ ਸੰਤਾਂ ਦੇ, ਮੈਂ
ਉਹ ਉਹ ਪਹਿਲਾਂ ਮਿਲੇ, ਉਸ ਤੋਂ ਬਾਅਦ ਦੁਬਾਰਾ ਫਿਰ।
ਬੜਾ ਦਿਮਾਗ ਫੜਿਆ ਅੱਜ ਸਾਰਿਆਂ ਦਾ ਫੜਦਾ।
ਅੱਛਾ,
ਇਹਦੀ ਜਿਹੜੀ ਕੁੜੀ ਨਾ ਇੱਕ ਵੱਡੀ ਬੇਟੀ ਸੋਨੂ, ਉਹਦੇ ਦਿਮਾਗ ਨੂੰ ਨਹੀਂ ਮੈਂ ਫੜ ਸਕਦੀ।
ਹਾਂ ਹਾਂ, ਅੱਛਾ, ਉਹ ਕੀ ਕਹੀ ਗਈ?
ਉਹ ਕਹੀ ਗਈ ਮੈਂ ਛੁੱਟੀ ਦਵਾ ਕੇ ਆਦੀ ਮੰਮਾ ਨੂੰ ਘਰੇ ਲੈ ਕੇ ਜਾਣਾ, ਘਰੇ ਲੈ ਕੇ ਜਾਣਾ।
ਉਹ ਅੱਛਾ
ਉਹਨੇ ਮੇਰਾ ਪੇਸ਼ ਨਹੀਂ ਛੱਡੀ। ਮੈਂ ਅੱਜ ਕੰਮ ਕਰਨਾ ਸੀ ਵਿੱਚ ਹੀ ਡਾਕਟਰਾਂ ਦੇ ਰਾਹੀਂ ਮੈਂ ਇਹਦੇ ਵਿੱਚ ਮਾਰਨੀਆਂ ਸੀ ਵਿੱਚ
ਅੱਛਾ,
ਮੈਂ ਖਤਮ ਕਰਨਾ ਸੀ ਅੱਜ
ਇਹਨੂੰ ਇਹਨੂੰ ਮਾਰਨ ਦਾ ਪਲਾਨ ਸੀ ਤੇਰਾ?
ਮੇਰਾ ਪੂਰਾ ਪੂਰਾ। ਮੈਂ ਇਸੇ ਕਰਕੇ ਪੈਸੇ ਵੀ ਪਹਿਲਾਂ ਜਮ੍ਹਾਂ ਕਰਵਾਏ ਆ ਤਰਸੇਮ ਤੋਂ। ਇਹਦੀ ਬੇਟੀ ਨੇ ਪਾਏ ਪੈਸੇ ਬਾਹਰੋਂ।
ਅੱਛਾ, ਉਹ ਕਿੱਥੇ ਆ?
ਹੂੰ ਉਹ ਵੀਹ ਹਜ਼ਾਰ ਰੁਪਈਆ ਜਮ੍ਹਾਂ ਕਰਾਇਆ ਇਹਨਾਂ ਨੇ।
ਅੱਛਾ
ਬੇਟੀ ਇਹਦੀ ਦੇ ਕੰਮ ਚ ਰੁਕਾਵਟਾਂ ਮੈਂ ਪਾਉਣਾ। ਤਿੰਨ ਲੱਖ ਰੁਪਈਆ ਡੋਬ ਕੇ ਬੈਠਾ ਮੈਂ ਇਹਦਾ।
ਅੱਛਾ,
ਹੂੰ ਕੁੜੀ ਦਾ। ਮੈਂ ਇਹਨਾਂ ਇਹਦੇ ਤੇ ਤਾਂ ਕੱਲ ਦੁਆ ਕਰਤੀ ਸੀ ਨਾ, ਫਿਰ ਮੈਂ ਇਹਦੀ ਬੇਟੀ ਨੂੰ ਫੜ ਲਿਆ ਜਾ ਕੇ।
ਹਾਂ,
ਇਹਦੀ ਬੇਟੀ ਚ ਭਚੋਲ ਪਾਇਆ ਮੈਂ ਹੁਣ।
ਮੇਰਾ ਮਹਾਂ ਸਮਰੱਥ ਦਾ ਪਰਮੇਸ਼ਵਰ ਹਰ ਜਗ੍ਹਾ ਮੌਜੂਦ ਆ।
ਉਹ ਦੁਬਈ 'ਚ ਬੈਠੀ।
ਉਹ ਭਾਵੇਂ ਕੈਨੇਡਾ ਬੈਠੀ ਹੋਵੇ, ਤੈਨੂੰ ਪਤਾ ਨਾ ਯਿਸੂ ਹਰ ਜਗ੍ਹਾ,
ਮੈਨੂੰ ਇਹ ਤਾਂ ਡਰ ਮਾਰਦਾ ਏ।
ਯਿਸੂ ਹਰ ਜਗ੍ਹਾ ਮੌਜੂਦ ਆ। ਉਹਦੇ ਅੱਗੇ ਬੈਰੀਅਰ ਨਹੀਂ ਆ, ਕੋਈ ਡਿਸਟੈਂਸ ਨਹੀਂ, ਉਹਦੇ ਅੱਗੇ ਡਿਸਟੈਂਸ ਬੈਰੀਅਰ ਨਹੀਂ ਆ।
ਹੁਣ ਵੀ ਮੈਂ ਪੂਰਾ ਯਤਨ ਲਾਇਆ ਵੀ ਮੈਂ ਕੋਠੀ ਆਪਣੀ ਚ ਇੱਥੋਂ ਧੁੱਪੀ ਚੋਂ ਵੀ ਇਹਨੂੰ ਵਾਪਸ ਲੈ ਜਾ।
ਮੁੜ ਜਾ।
ਮੈਂ ਤੇਲ ਦਾ ਵੀ ਬਹਾਨਾ ਲਾਇਆ ਵੀ ਮੈਂ ਉੱਥੋਂ ਇਹਨੂੰ ਘਰੇ ਲੈ ਜਾ।
ਅੱਛਾ,
ਇਹਨਾਂ ਬੜਾ ਯਤਨ ਲਾਇਆ, ਇਹ ਫਟਾਫਟ ਹੀ ਇੱਥੇ ਆ ਗਏ ਤੇ ਮੇਰਾ ਇੱਥੇ ਹੀ
ਰਸੌਲੀ ਕਿੰਨੀ ਵੱਡੀ ਬਣਾਈ ਤੂੰ ਇਹਦੀ?
ਰਸੌਲੀ ਤਾਂ ਮੈਂ ਕਿੱਡੀ ਵੱਡੀ ਬਣਾਈ ਬੈਠਾ।
ਉਹਨੂੰ ਕਿੱਦਾਂ ਕੱਢਣਾ ਹੁਣ ਤੂੰ, ਉਹ ਦੱਸ ਪਲਾਨ ਆਪਣਾ।
ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਛੱਡ ਜੂੰਗਾ ਇਹਨੂੰ,
ਉਹ ਲੈ ਕੇ ਜਾਣੀ ਹੁਣ ਤੂੰ।
ਲੈ ਜਾਊਂਗਾ ਨਾਲ।
ਹਾਂ, ਉਹਨੂੰ ਛੋਟਾ ਕਰਨਾ ਔਰ ਇਹਦੀ ਇਹਦੇ ਇਹਦੇ ਪੇਟ ਚੋਂ ਰਿਮੂਵ ਕਰਨਾ ਉਹਨੂੰ, ਨਾਲ ਉਹਨੂੰ ਲੈ ਕੇ ਜਾਣਾ।
ਠੀਕ ਠੀਕ ਆ। ਇੱਕ ਜਿਹੜੀ ਇਹਨਾਂ ਦੀ ਭੂਆ ਨਾ, ਉਹਨੇ ਨਹੀਂ ਖਹਿੜਾ ਛੱਡਿਆ।
ਹਾਂ,
ਉਹ ਮੇਰੇ ਕੋਲ ਇਹਦੇ ਕੋਲੇ ਗੱਲਾਂ ਨਹੀਂ ਕਰਦੀ।
ਉਹ ਕੱਲ ਉਹ ਕੱਲ ਨਾਲ ਹੋਣੀ ਹੈ।
ਨਹੀਂ, ਨਾਲ ਨਹੀਂ ਸੀ, ਉਹ ਹਸਪੀਟਲ ਵਿੱਚ ਆਉਂਦੀ ਇਹਦੇ ਕੋਲ।
ਹਾਂ, ਅੱਛਾ, ਚੱਲ ਕੰਨ ਫੜ, ਚੀਕ ਮਾਰ ਔਰ ਦੁਬਾਰਾ ਕਦੀ ਵਾਪਸ ਨਹੀਂ ਆਉਣਾ ਔਰ ਰਸੌਲੀ ਪੂਰੀ ਲੈ ਕੇ ਭੱਜ ਜਾ। Out in the name of Jesus. ਚਲੋ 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 ਚਲੋ,
ਆ ਮੈਂ ਸਿੱਟ ਚੱਲਿਆ ਜੇ ਰਸੌਲੀ ਡਿੱਗ ਪਈ ਜੋ।
ਚੱਲ
ਤੇਰਾ ਧੰਨਵਾਦ ਪ੍ਰਭੂ ਯੀਸ਼ੂ, ਤੇਰਾ ਧੰਨ। ਸਿੱਟ ਦਿੱਤੀ, ਸਿੱਟ ਦਿੱਤੀ, ਮੈਂ ਸਿੱਟ ਦਿੱਤੀ, ਸਿੱਟ ਦਿੱਤੀ।
ਚੱਲ, Free in the name of Jesus.
ਤਾਰੀਫ ਕਰੋ, ਜ਼ੋਰਦਾਰ ਤਾਲੀਆਂ। ਇਹ ਇਹ ਕਿਉਂ ਕਿਉਂ ਇਹ ਤੁਹਾਨੂੰ ਦਿਖਾਇਆ ਇਹਨਾਂ ਨੇ ਮੀਡੀਆ ਵਾਲਿਆਂ ਨੇ? ਕਿਉਂਕਿ ਤੁਹਾਡੇ ਸ਼ਬਦ ਜਿਹੜੇ ਆ ਉਹੀ ਤੁਹਾਡੀ ਜ਼ਿੰਦਗੀ 'ਚ ਚਮਤਕਾਰ ਲੈ ਕੇ ਆਉਣਾ ਚਾਹੁੰਦੇ। ਤੁਹਾਨੂੰ ਸਮਝਾਉਣਾ ਕੀ ਚਾਹੁੰਦਾ, ਇਹ ਗਵਾਹੀ ਮੈਂ ਅਕਸਰ ਹੀ ਦੱਸਦਾ, ਤੁਹਾਡੇ ਸ਼ਬਦਾਂ ਦਾ ਹੀ ਹੇਰ ਫੇਰ ਹੈ। ਅਗਰ ਤੁਸੀਂ ਸ਼ਬਦ ਜਿਹੜੇ ਤੁਹਾਨੂੰ ਦਿੱਤੇ ਉਹਨੂੰ ਗ੍ਰਹਿਣ ਕਰਕੇ ਉਹਦੇ ਤੇ ਖੜ ਗਏ, ਤੇ ਮੇਰੇ ਪਰਮੇਸ਼ਰ ਦੇ ਅੱਗੇ ਕੋਈ ਕੰਮ ਏਦਾਂ ਦਾ ਨਹੀਂ ਜਿਹੜਾ ਉਹ ਕਰ ਨਾ ਸਕੇ। ਇਹ ਬੇਟੀ ਵੀ ਜਦੋਂ ਮਿਲੇ ਆਏ ਤਾਂ ਇਹ ਪ੍ਰੇਅਰ ਕਰਾਉਣ ਸੀ ਕਿ ਸਾਡਾ ਆਪਰੇਸ਼ਨ ਸਹੀ ਹੋ ਜੇ, ਪਰ ਜਦੋਂ ਪ੍ਰੇਅਰ ਹੋਈ ਪਰਮੇਸ਼ਰ ਨੇ ਮੈਨੂੰ ਕਿਹਾ ਇਹਨੂੰ ਬਾਹਰ ਕੱਢ, ਇਹਨੂੰ ਦੁਸ਼ਟ ਆਤਮਾ ਆ। ਬਾਹਰ ਕੱਢਿਆ, ਦੁਸ਼ਟ ਆਤਮਾ ਜ਼ਾਹਿਰ ਹੋਈ ਔਰ ਉਹਨੇ ਮੰਨਿਆ ਸਾਰਾ ਕੁਝ ਮੈਂ ਕੀਤਾ। ਪਰ ਹੈਰਾਨਗੀ ਕੀ ਸੀ ਕਿ ਮੈਂ ਇਹਨਾਂ ਨੂੰ ਮਿਲਿਆ ਪਹਿਲੀ ਵਾਰ ਆ, ਪਰ ਜਦੋਂ ਮੈਂ ਅੰਦਰ ਇਹਨਾਂ ਤੇ ਹੱਥ ਰੱਖਿਆ, ਇਹਨਾਂ ਦੇ ਜਿਹੜੇ ਸ਼ਬਦ ਸੀ ਉਹ ਇਦਾਂ ਸੀ ਆਦਰਯੋਗ ਸ਼ਬਦ, ਜਿੱਦਾਂ ਇਹ ਮੈਨੂੰ ਬਹੁਤ ਪੁਰਾਣੇ ਜਾਣਦੇ ਆ।
ਹਾਲੇਲੂਇਆ।
ਪ੍ਰਭੂ ਯੀਸ਼ੂ ਤੇਰਾ ਧੰਨਵਾਦ।
ਨਹੀਂ ਨਹੀਂ ਤੇ ਜ਼ਿਆਦਾਤਰ ਕੀ ਮਖੂ ਵਾਲੇ ਉਹਨਾਂ ਨੂੰ ਸੰਤ ਕਹਿਣ ਚ ਪਤਾ ਨਹੀਂ ਕੀ ਉਹਨਾਂ ਦੇ ਮੂੰਹ 'ਚ ਜ਼ਖਮ ਆ। ਉਹ ਭਾਜੀ ਕਹਿੰਦੇ ਤੇ ਜਾਂ ਪਾਸਟਰ ਜੀ ਕਹਿਣਗੇ।
ਹਾਲੇਲੂਇਆ।
ਪਰ ਜੋ ਸ਼ਬਦ ਇਹਨੇ ਬੀਬੀ ਨੇ ਕਹੇ, ਮੈਂ ਹੈਰਾਨ ਸੀਗਾ ਕਿ ਤੂੰ ਬੀਬੀ, ਮੈਂ ਸੋਚਿਆ ਕਿਤੇ ਦੂਰ ਰਹਿੰਦੇ ਹੋਣੇ। ਕਹਿੰਦੇ ਨਹੀਂ, ਅਸੀਂ ਈਸਾ ਨਗਰ ਹੀ ਰਹਿੰਦੇ। ਮੈਂ ਕਿਹਾ ਹੈ ਅੱਛਾ, ਪਰ ਤੂੰ ਚਿੰਤਾ ਨਾ ਕਰ, ਇਹ ਸਾਹ ਨਹੀਂ ਏਦਾਂ ਦਾ, ਪਰਮੇਸ਼ਵਰ ਤੇਰੇ ਤੇ ਦਇਆ ਕਰਨਗੇ।
ਹਾਲੇਲੂਇਆ।
ਪ੍ਰੇਅਰ ਹੋਈ, ਸਰੀਰ ਹਲਕਾ ਹੋ ਗਿਆ, ਬਲੀਡਿੰਗ ਉਸੇ ਟਾਈਮ ਘਟ ਗਈ ਸੀ ਜਿਹੜੀ ਆ ਰਹੀ ਸੀ, ਔਰ ਦੁਸ਼ਟ ਆਤਮਾ ਛੱਡ ਕੇ ਗਈ। ਉਸ ਤੋਂ ਬਾਅਦ ਇਹ ਚੱਲੇ ਸੀ ਕਿ ਚਲੋ ਠੀਕ ਹੈ ਜੀ, ਹੁਣ ਜੀ ਦੁਆ ਕਰਿਓ ਜਿੱਦਾਂ ਸਾਰੇ ਕਹਿੰਦੇ ਕਿ ਮੇਰਾ ਆਪਰੇਸ਼ਨ ਕੀ ਹੋ ਜਾਏ। ਸਾਰੇ ਕਹਿੰਦੇ ਨੇ ਏਦਾਂ, ਹਾਂਜੀ ਮੇਰਾ ਆਪਰੇਸ਼ਨ ਕੀ ਹੋ ਜਾਏ, ਸਹੀ ਹੋ ਜਾਏ। ਮੈਂ ਕਿਹਾ ਨਹੀਂ ਨਹੀਂ, ਆਪਰੇਸ਼ਨ ਨਾ ਕਰਾਇਆ ਜੇ, ਆਪਾਂ ਤਾਂ ਚੋਰ ਫੜ ਲਿਆ, ਆਪਰੇਸ਼ਨ ਕਾਹਦਾ ਕਰਾਉਣਾ ਹੁਣ? ਇਹ ਤੇ ਬਲੱਡ ਤੈਨੂੰ ਥੋੜੀ ਲੱਗੇਗਾ, ਤੂੰ ਤੇ ਕਿਸੇ ਨੂੰ ਬਲੱਡ ਦੇਣ ਵਾਲੀ, ਐਡਾ ਸਰੀਰ।
ਐਵੇਂ ਕਿਹਾ ਸੀ ਪਾਪਾ ਜੀ।
ਹਨਾ? ਉਹ ਨਹੀਂ ਨਹੀਂ, ਇਜ਼ਰਾਈਲੀ ਜਿਹੜੇ ਉਹਨਾਂ ਨੂੰ ਨਹੀਂ ਕਦੇ ਇਸ ਤਰ੍ਹਾਂ ਹੁੰਦਾ ਨਾ, ਮੈਨੂੰ ਪਤਾ। ਪਰਮੇਸ਼ਰ ਨੇ ਕਿਹਾ ਤੁਸੀਂ ਇੱਕ ਤੇ ਇੱਕ ਹੈ ਜਿਹੜਾ ਤੁਹਾਡਾ ਬੰਦਾ, ਉਹ ਹਜ਼ਾਰਾਂ ਤੇ ਭਾਰੀ ਹੋਏਗਾ। ਤੇ ਮੈਂ ਕਿਹਾ ਰਹਿਣ ਦੋ, ਐਤਵਾਰ ਤੱਕ ਵੇਟ ਕਰ ਲਓ। ਇਹਨਾਂ ਨੇ ਕਿਹਾ ਠੀਕ ਆ। ਇਹਨਾਂ ਨੇ ਇਦਾਂ ਹੀ ਹੋਇਆ।
ਹਾਂਜੀ।
ਇਹਨਾਂ ਨੇ ਇੱਥੇ ਹੀ ਗੰਢ ਬੰਨ ਲਈ ਕਿ ਨਹੀਂ ਆਪਾਂ ਐਤਵਾਰ ਤੱਕ ਵੇਟ ਕਰਦੇ ਹਾਂ। ਪਰ ਜਦੋਂ ਗਏ ਉੱਥੇ ਫੀਸ ਪਹਿਲਾਂ ਜਮ੍ਹਾਂ ਹੋਈ ਸੀ, ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਹੁਣ ਤੁਹਾਡੇ ਤਾਂ ਐਮਰਜੈਂਸੀ ਹੈ, ਬਲੀਡਿੰਗ ਹੋ ਰਹੀ ਹੈ ਤੇ ਕਰਨਾ ਹੀ ਪੈਣਾ ਆਪਰੇਸ਼ਨ। ਪਰ ਇਹਨਾਂ ਨੂੰ ਅੰਦਰੋਂ ਸ਼ਬਦਾਂ ਨੂੰ ਇਹਨਾਂ ਨੇ ਲਿਆ ਸੀ, ਇਹਨਾਂ ਨੇ ਕਿਹਾ ਸ਼ਬਦ ਪੂਰੇ ਕਰਨੇ ਆ ਕਿ ਜੋ ਕਿਹਾ ਉਹ ਇੱਕ ਵਾਰੀ ਪੂਰਾ ਕਰਨਾ। ਔਰ ਬਸ ਉਹਨਾਂ ਸ਼ਬਦਾਂ ਤੇ ਖੜ ਕੇ ਸਵੇਰੇ ਗਿਆ ਡਾਕਟਰ ਨੂੰ, ਉਹ ਮੰਨਣ ਨਾ, ਫੇਰ ਮੈਨੂੰ ਫੋਨ ਲਾਇਆ। ਦੋ ਤਿੰਨ ਘੰਟੇ ਬਾਅਦ ਗੱਲ ਹੋਈ, ਕਹਿੰਦੇ ਹੁਣ ਨਾ ਡਾਕਟਰਾਂ ਨੂੰ ਸ਼ੈਤਾਨ ਨੇ ਫੜਿਆ ਆ, ਉਹਨਾਂ ਨੂੰ ਪ੍ਰੇਅਰ ਕਰੋ, ਉਹਨਾਂ ਨੂੰ ਛੱਡ ਦੇਣ। ਪ੍ਰੇਅਰ ਕੀਤੀ, ਪਰਮੇਸ਼ਰ ਨੂੰ ਕਿਹਾ ਡਾਕਟਰਾਂ ਨੂੰ ਛਡਾਓ। ਔਰ ਜਦੋਂ ਦੁਬਾਰਾ ਗੱਲ ਹੋਈ, ਡਾਕਟਰਾਂ ਨੇ ਕਿਹਾ ਚਲੋ ਠੀਕ ਹੈ, ਤੁਸੀਂ ਚਲੇ ਜਾਓ, ਫੀਸ ਜਮ੍ਹਾਂ ਰਹਿਣ ਦਿਓ ਤੇ ਸੋਮਵਾਰ ਆ ਕੇ ਆਪਰੇਸ਼ਨ ਕਰਾ ਲਿਓ। ਮੰਗਲਵਾਰ ਬਪਤਿਜ਼ਮ ਦਿੱਤੇ, ਜਿਹੜੀ ਦੂਸਰੀ ਵੀਡੀਓ ਤੁਸੀਂ ਦੇਖੀ ਹੈ। ਬਪਤਿਜ਼ਮ ਦੇਣ ਤੋਂ ਬਾਅਦ, ਪੂਰਾ ਜਸ਼ਨ ਕਰਨ ਤੋਂ ਬਾਅਦ, ਮੈਂ ਇੱਥੇ ਹੀ ਸੀ ਭਵਨ ਦੇ ਅੰਦਰ, ਸ਼ਾਮੀ ਅੰਦਰ ਬੈਠਾ ਪ੍ਰੇਅਰ ਕਰ ਰਿਹਾ। ਤੇ ਮੈਂ ਹਦਾਇਤ ਕੀ ਮਿਲੀ ਸੀ ਕਿ ਤੁਸੀਂ ਲਗਾਤਾਰ ਹੁਣ ਭਵਨ 'ਚ ਰਹਿਣਾ, ਰੋਜ਼ ਆ ਕੇ ਪ੍ਰੇਅਰ ਕਰਕੇ ਜਾਣੀ ਹੈ ਇੱਥੇ, ਕੋਈ ਹੋਵੇ ਨਾ ਹੋਵੇ, ਸਵਰਗਦੂਤ ਇੱਥੇ ਹੀ ਹੈ, ਪ੍ਰੇਅਰ ਕਰਕੇ ਜਾਣੀ ਪੁਲਪਿਟ ਦੇ ਸਾਹਮਣੇ। ਔਰ ਹੁਣ ਇੱਕ ਮਸਾ 'ਚ ਰਹਿਣਾ, ਇਧਰੋਂ ਉਧਰੋਂ ਹੱਥ ਨਹੀਂ ਰਖਾਉਣਾ, ਜੋ ਕਰਾਉਣਾ ਹੀ ਕਰਾ ਲਿਆ ਤੁਸੀਂ ਪੁਰਾਣਾ, ਬਸ। ਤੇ ਆਪਾਂ ਵੇਖਾਂਗੇ ਚਮਤਕਾਰ। ਇਹਨਾਂ ਕਿਹਾ ਠੀਕ ਇਦਾਂ ਹੀ ਕਰਾਂਗੇ। ਮਿਲੇ ਕਦੋਂ ਮੈਨੂੰ ਹਾਲੇ? ਮੰਗਲਵਾਰ ਹੀ।
ਔਰ ਸਾਰੀਆਂ ਹਦਾਇਤਾਂ ਨੂੰ ਮੰਨ ਕੇ ਬੁੱਧਵਾਰ ਰਾਤ ਨੂੰ ਜਦੋਂ ਆਏ, ਆਪਰੇਸ਼ਨ ਥੀਏਟਰ 'ਚ ਉੱਠ ਕੇ ਆ ਗਏ ਔਰ ਜਿੱਦਾਂ ਹੀ ਪ੍ਰੇਅਰ ਹੋਈ, ਉਹਨੇ ਸਾਰਾ ਕੁਝ ਦੁਬਾਰਾ ਮੰਨਿਆ ਆਇਆ, ਇਦਾਂ ਸਾਰਾ ਮੇਰੀ ਬੱਸ ਹੋ ਗਈ, ਹੁਣ ਹੁਣ ਤੂੰ ਜਿਵੇਂ ਕਹੇਗਾ ਉਦਾਂ ਹੀ ਕਰਾਂਗੇ। ਮੈਂ ਕਿਹਾ ਇਹ ਕੱਟਣੀ ਆ ਅੰਦਰੋਂ, ਤੂੰ ਇਹਨੂੰ ਜਿੱਦਾਂ ਮਰਜ਼ੀ ਕੱਟ ਕੇ ਇਹਦੇ ਸਰੀਰ ਚੋਂ ਬਾਹਰ ਕੱਢਣਾ, ਸਵਰਗਦੂਤਾਂ ਨੂੰ ਕਿਹਾ। ਔਰ ਜਦੋਂ ਬੀਬੀ ਦੂਸਰੇ ਦਿਨ ਬੁੱਧਵਾਰ ਦੁਬਾਰਾ ਮਿਲਣ ਲਈ ਆਏ, ਔਰ ਉਹ ਲਾਸਟ ਵੀਡੀਓ ਤੁਸੀਂ ਦੇਖੀ ਆ, ਪਹਿਲੀ ਵਾਰ ਹੋਇਆ ਇਦਾਂ, ਮੈਂ ਨਹੀਂ ਅੱਜ ਤੱਕ ਕਦੀ ਇਦਾਂ ਸੁਣਿਆ ਕਿ ਦੁਸ਼ਟ ਆਤਮਾਵਾਂ ਇਦਾਂ ਕਵੇ ਕਿ ਆ ਮੈਂ ਸੁੱਟ ਚੱਲਿਆ ਰਸੌਲੀ। ਨਾ, ਸਿਰਫ ਔਰ ਸਿਰਫ ਉਸ ਦਿਨ ਇਸ ਭਾਰੀ ਮਹਾ ਸਾਮਰਥੀ ਸਥਾਨ ਦੇ ਉੱਤੇ ਹੀ ਪਰਮੇਸ਼ਵਰ ਨੇ ਇਦਾਂ ਦਾ ਮੌਜਜ਼ਾ ਕੀਤਾ। ਉਸੇ ਟਾਈਮ ਆਪਾਂ ਕੋਈ ਕੈਮਰੇ ਨਹੀਂ ਲਾਏ ਹੁੰਦੇ, ਨਾ ਹੀ ਆਪਣੀ ਕੋਈ ਤਿਆਰੀ ਆ, ਆਪਾਂ ਨੂੰ ਨਹੀਂ ਇਹ ਤੇ ਪਤਾ ਨਹੀਂ ਕਿੱਦਾਂ ਬਣਾ ਲਈ ਕਿਸੇ ਨੇ ਖੜੇ ਨੇ ਉੱਥੇ, ਨਹੀਂ ਤੇ ਹੋਇਆ ਹੋਰ ਵੀ ਬਹੁਤ ਕੁਝ ਹੈ ਪਹਿਲਾਂ ਦੁਸ਼ਟ ਆਤਮਾ ਦੇ ਨਾਲ ਸਾਰਾ ਕੁਝ। ਔਰ ਜਦੋਂ ਰਸੌਲੀ ਨਿਕਲੀ ਹੈ ਉਦੋਂ ਹੀ ਇਹਨਾਂ ਨੂੰ ਕਿਹਾ ਜਾਓ ਜਾ ਕੇ ਕੈਮਰਾ ਨਾਲ ਲੈ ਜਾਓ, ਉੱਥੇ ਵਾਸ਼ਰੂਮ ਚੈੱਕ ਕਰੋ, ਰਸੌਲੀ ਨਿਕਲ ਚੁੱਕੀ ਹੈ। ਔਰ ਜਦੋਂ ਇਹ ਲੈ ਕੇ ਗਏ ਔਰ ਇਹਨਾਂ ਨੇ ਵਾਸ਼ਰੂਮ ਵਿੱਚ ਜਦੋਂ ਚੈੱਕ ਕੀਤਾ ਤੇ ਰਸੌਲੀ ਡਿੱਗੀ ਹੋਈ ਸੀ ਕੱਪੜਿਆਂ ਦੇ ਅੰਦਰ। ਔਰ ਬਹੁਤ ਸਾਰੇ ਲੋਕ ਸਨ ਜਿਨ੍ਹਾਂ ਨੇ ਉਸੇ ਟਾਈਮ ਹੀ ਉਦੋਂ ਦੇਖਿਆ। ਉਹ ਰਸੌਲੀ ਤੁਸੀਂ ਦੇਖ ਰਹੇ ਆ, ਉਹ ਰਸੌਲੀ ਥੋੜੀ ਰਸੌਲਾ ਆਇਓ ਕਿੰਨਾ ਐਮਐਮ ਸੀਗਾ ਉਹਦੇ, ਰਿਪੋਰਟ ਹੈਗੀ ਆਪਣੇ ਕੋਲ?
ਹਾਂਜੀ।
ਆਹ ਚੀਜ਼ ਰਿਪੋਰਟਾਂ ਨਾਲ ਲੈ ਕੇ ਆਏ ਆ।
ਆ ਕਰ।
ਚੁੱਕੋ ਚੁੱਕੋ ਆਪਣੇ ਹੱਥਾਂ ਨੂੰ। ਤੁਹਾਡੇ ਸ਼ਬਦ ਤੁਹਾਡੀ ਜ਼ਿੰਦਗੀ ਦੇ ਅੰਦਰ ਉਹ ਚਮਤਕਾਰ ਕਰ ਸਕਦੇ ਆ ਜਿਹੜੇ ਤੁਸੀਂ ਕਦੇ ਸੋਚੇ ਨਹੀਂ। ਅਲੱਗ-ਅਲੱਗ ਇਹਦੇ ਚ ਸਾਈਜ਼ ਨੌਂ ਪੁਆਇੰਟ ਸੱਤ ਐਮ ਐਮ ਤੇ ਤਿੰਨ ਪੁਆਇੰਟ ਸੱਤ ਐਮ ਐਮ। ਕਿੱਡੀ ਅੱਛਾ ਆ ਦੂਸਰਾ ਇਹਦੇ ਚ ਇਹਨੂੰ ਵੱਡੀ ਦਿਖਾਇਆ ਗਿਆ। ਔਰ ਜਿੱਦਾਂ ਹੀ ਇਹਨਾਂ ਨੇ ਸ਼ਬਦਾਂ ਤੇ ਵਿਸ਼ਵਾਸ ਕੀਤਾ, ਉਹ ਵੱਡਾ ਛੁਟਕਾਰਾ ਇਹਨਾਂ ਦੇ ਜੀਵਨ ਦੇ ਅੰਦਰ ਮਿਲਿਆ। ਅੱਜ ਦੱਸਣਾ ਕੀ ਚਾਹਣਾ ਹੈ, ਗਵਾਹੀ ਕੀ ਦੱਸਦੀ ਹੈ ਸਾਨੂੰ ਇਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨਾ ਚਮਤਕਾਰ ਵੱਡਾ ਆਪਣੀ ਜ਼ਿੰਦਗੀ 'ਚ ਪਾ ਸਕਦੇ ਆ। ਜਿਨ੍ਹਾਂ ਦੇ ਸ਼ਬਦ ਇੱਕੋ ਜਿਹੇ ਹੈ ਔਰ ਜਿਹੜੇ ਸ਼ਬਦ ਤੇ ਵਿਸ਼ਵਾਸ ਕਰਕੇ ਖੜਦੇ ਹੈ, ਪਰਮੇਸ਼ਵਰ ਨੂੰ ਰੋਕ ਲੈਂਦੇ ਆ ਉਹ ਚਮਤਕਾਰ ਕਰਨ ਦੇ ਲਈ। ਕੀ ਕਰ ਲੈਂਦੇ ਆ? ਉਹ ਰੋਕ ਲੈਂਦੇ ਆ। ਕਿਉਂ? ਤਿਮਈ ਦੇ ਪੁੱਤਰ ਬਰਤਮਈ ਅੰਨੇ ਮੰਗਤੇ ਵਰਗੇ। ਪਰ ਜਿਹੜੇ ਬਹੁਤ ਆ ਘਰਾਂ ਦੇ ਪ੍ਰਾਹੁਣੇ ਆ, ਜਿਆਦੀਆਂ ਸਲਾਹਾਂ 'ਚ, ਉਹ ਫਿਰ ਘੁੰਮਦੇ ਰਹਿੰਦੇ ਇਦਾਂ ਹੀ। ਪਰ ਜਿਹੜੇ ਪਰਮੇਸ਼ਰ ਨੂੰ ਦਿਖਾਉਂਦੇ ਆ ਕਿ ਮੈਂ ਤੇਰੇ ਬਦਲੇ ਰਿਸਕ ਲੈ ਲਿਆ, ਤੇ ਫਿਰ ਪਰਮੇਸ਼ਰ ਆਪ ਉਤਰ ਆਉਂਦੇ ਆ। ਔਰ ਅੱਜ ਇਹ ਉਸ ਵੱਡੀ ਰਸੌਲੀ ਤੋਂ ਤੁਸੀਂ ਦੇਖੋ ਆਪਰੇਸ਼ਨ ਕਿੱਦਾਂ ਹੋਣਾ ਸੀ, ਪੈਸਾ ਤੇ ਚਲੋ ਲੱਗਣਾ ਹੀ ਹੈ, ਪਰ ਜਿਹੜਾ ਪੇਟ ਫਾੜਿਆ ਜਾਣਾ, ਉਹ ਬੇਹੋਸ਼ੀ ਵਾਲਾ ਟੀਕਾ ਲੱਗਣਾ, ਦਵਾਈਆਂ ਬਾਅਦ ਦੇ ਵਿੱਚ ਸਾਰੀ ਜ਼ਿੰਦਗੀ। ਤੇ ਕਰਾ ਕੌਣ ਰਿਹਾ ਸੀ ਉਹਨੂੰ? ਦੁਸ਼ਟ ਆਤਮਾ। ਔਰ ਉਹਨੇ ਕਿਹਾ ਮੈਂ ਮਾਰਨਾ ਸੀ ਇਹਨੂੰ ਅੰਦਰ ਆਪਰੇਸ਼ਨ ਥੀਏਟਰ ਦੇ ਮਾਰਨਾ ਸੀ। ਪਰ ਤੁਹਾਡੇ ਮੇਰੇ ਪਰਮੇਸ਼ਵਰ ਨੇ, ਮਹਾ ਅਭਿਸ਼ੇਕ ਦੇ ਪਰਮੇਸ਼ਵਰ ਨੇ ਇਸ ਬੇਟੀ ਨੂੰ ਆਜ਼ਾਦ ਕੀਤਾ ਉਸ ਵੱਡੀ ਰਸੌਲੀ ਤੋਂ।
ਮਹਾਅਭਿਸ਼ੇਕ ਤੇਰਾ ਧੰਨਵਾਦ।
ਜਿੱਦਾਂ ਪ੍ਰਭੂ ਜੀ ਆ ਤੁਸੀਂ, ਤੇ ਕਿੱਦਾਂ ਲੱਗਦਾ ਸੀ ਜਿੱਦਾਂ
ਹਾਂਜੀ
ਕਿ ਇਦਾਂ ਨਹੀਂ ਨਿਕਲ ਸਕਦੀ ਰਸੌਲੀ?
ਨਹੀਂ ਜੀ, ਮੈਨੂੰ ਨਹੀਂ ਸੀ ਲੱਗਦਾ ਵੀ ਇਦਾਂ ਨਿਕਲੂਗੀ। ਮੈਨੂੰ ਆਪਰੇਸ਼ਨ ਤੋਂ ਵੀ ਬਹੁਤ ਜ਼ਿਆਦਾ ਡਰ ਲੱਗਦਾ ਸੀ। ਜਦੋਂ ਆਪਰੇਸ਼ਨ ਦਾ ਨਾਂ ਲੈਂਦੇ ਸੀ, ਮੈਨੂੰ ਤਰੇਲੀਆਂ ਹੀ ਛੁੱਟ ਪੈਂਦੀਆਂ ਸੀ ਉਦੋਂ ਹੀ।
ਅੱਛਾ।
ਹਾਂਜੀ, ਤੇ ਮੈਨੂੰ ਨਹੀਂ ਸੀ ਅਹ, ਲੱਗਦਾ ਕਿ ਮੈਨੂੰ ਮਤਲਬ ਵੀ ਇਦਾਂ ਹੋਊਗਾ ਵੀ ਮੇਰੇ ਰਸੌਲੀ ਨਿਕਲ ਆਊਗੀ ਇਦਾਂ।
ਹੂੰ
ਮੈਂ ਖੁਦ ਹੀ ਹੈਰਾਨ ਰਹਿ ਗਈ ਕਿ ਮੈਂ ਕਿਹਾ ਪ੍ਰਭੂ ਤੇਰਾ ਧੰਨਵਾਦ, ਤੂੰ ਆਪਦੇ ਦਾਸਾਂ ਦੇ ਦੁਆਰਾ ਹੋ ਕੇ ਇੰਨਾ ਮੇਰੇ ਨਾਲ ਚਮਤਕਾਰ ਵੱਡਾ ਕੀਤਾ, ਆਪਦੇ ਦਾਸਾਂ ਦੇ ਬੋਲ ਨੂੰ ਥੱਲੇ ਨਹੀਂ ਡਿੱਗਣ ਦਿੱਤਾ। ਤੁਸੀਂ ਤੁਸੀਂ ਐਤਵਾਰ ਦਾ ਕਹਿ ਤੇ ਤੁਸੀਂ ਬੁੱਧਵਾਰ ਹੀ ਪ੍ਰਭੂ ਮੇਰੇ ਵਿੱਚ ਕੰਮ ਕਰ ਦਿੱਤਾ ਤੁਸੀਂ।
ਔਰ ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ?
ਹਾਂਜੀ,
ਸੁਣਨ ਵਾਲਿਆਂ ਨੂੰ ਕੀ ਮੈਸੇਜ ਦੇਣਗੇ ਕਿ ਕਰਨ ਅਗਰ ਇਹਨਾਂ ਮੁਸ਼ਕਲ ਪਰੇਸ਼ਾਨੀ ਆ?
ਸੁਣਨ ਵਾਲਿਆਂ ਨੂੰ ਮੈਂ ਇਹੀ ਕਹਿ ਸਕਦੀ ਹਾਂ ਵੀ ਕਿ ਜਿਵੇਂ ਮੈਂ ਵਿਸ਼ਵਾਸ ਕੀਤਾ, ਤੁਸੀਂ ਵਿਸ਼ਵਾਸ ਕਰੋ, ਤੇ ਜੋ ਵੀ ਭੈਣ ਭਾਈ ਕੋਈ ਦੁਖੀ ਆ ਉਹ ਆਵੇ ਇੱਥੇ, ਤੇ ਉਹ ਜਿਵੇਂ ਮੇਰੇ ਨਾਲ ਪ੍ਰਭੂ ਨੇ ਕੰਮ ਕੀਤਾ, ਉਹੀ ਪ੍ਰਭੂ ਤੁਹਾਡਾ ਤੇ ਉਹੀ ਪ੍ਰਭੂ ਮੇਰਾ।
ਚੱਕੋ।
तेरा महाअभिषेक खुदा बड़े मौजज़े करता है। तेरा महाअभिषेक खुदा बड़े मौजज़े करता है। जिंदा है, जिंदा है यीशु, जिंदा है, जिंदा है यीशु, जिंदा है, जिंदा है यीशु, जिंदा है।
ਜ਼ਿੰਦਾ ਹੈ, ਜ਼ਿੰਦਾ ਹੈ ਯਿਸੂ,
यीशु जिंदा है, जिंदा है, यीशु जिंदा है, जिंदा है, जिंदा है, यीशु जिंदा है, जिंदा है, यीशु जिंदा है, जिंदा है, यीशु जिंदा है।
ਚੁੱਕੋ, ਚੁੱਕੋ ਆਪਣੇ ਹੱਥਾਂ ਨੂੰ, ਉਠਾਓ ਸਭ ਜਣ ਆਪਣੇ ਹੱਥਾਂ ਨੂੰ। ਅਗਰ ਤੁਹਾਡੇ ਸਰੀਰ ਦੇ ਅੰਦਰ ਕੋਈ ਵੀ ਸ਼ੈਤਾਨੀ ਇੰਪਾਰਟੇਸ਼ਨ ਹੋਈ ਹੈ, ਚਾਹੇ ਪੱਥਰੀ, ਰਸੌਲੀ, ਜੋ ਕੁਝ ਵੀ ਹੈ, ਮੇਰੇ ਪਰਮੇਸ਼ਵਰ ਦੀ ਮਹਾ ਸਾਮਰਥੀ ਅੱਗ ਉਹਨੂੰ ਜਲਾਏਗੀ ਔਰ ਸਵਰਗਦੂਤ ਅੱਜ ਤੁਹਾਡੇ ਅੰਦਰ ਜਾਣਗੇ ਸਰੀਰ ਦੇ, ਔਰ ਜੋ ਕੁਛ ਅੰਦਰ ਬਿਖਰਿਆ ਪਿਆ, ਉਲਟਾ ਪੁਲਟਾ ਹੈ, ਉਹਨੂੰ ਬਿਲਕੁਲ ਸਿੱਧਾ ਕਰ ਦੇਣਗੇ। ਤੁਹਾਡਾ ਬੇਬੀ ਅਗਰ ਟੇਢਾ ਹੈ, ਤੇ ਉਹ ਰਾਈਟ ਸਥਾਨ ਤੇ ਆ ਜਾਏਗਾ ਅੱਜ। ਤੁਹਾਡਾ ਗਰਭ ਗਰਭ ਅਗਰ ਗਲਤ ਸਥਾਨ ਤੇ ਹੈ, ਬੰਦ ਹੈ, ਅੱਜ ਖੋਲ ਦਿੱਤਾ ਜਾਏਗਾ। ਪੁਰਾਣੇ ਬੰਧਨ ਅੱਜ ਖੁੱਲ ਜਾਣਗੇ ਮਹਾਂ ਸਾਮਰਥ ਦੇ ਦੁਆਰਾ। ਚੁੱਕੋ ਆਪਣੇ ਹੱਥਾਂ ਨੂੰ ਔਰ ਸ਼ੁਕਰਾਨਾ ਕਰੋ ਪਰਮੇਸ਼ਵਰ ਦਾ।